ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਤੇ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ, ਕਿਉਂਕਿ ਤੁਸੀਂ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਹਜ਼ਾਰ ਸਬਸਕ੍ਰਾਈਬਰ ਆਪਣਾ ਪੂਰਾ ਹੋ ਗਿਆ ਜੀ। ਤੇ ਜਿੱਦਾਂ ਮੈਂ ਤੁਹਾਨੂੰ ਪਹਿਲੇ ਚੈਨਲ ਤੇ ਕਿਹਾ ਸੀ, ਜਦੋਂ ਆਪਣਾ ਇਸ ਚੈਨਲ ਤੇ ਹਜ਼ਾਰ ਸਬਸਕ੍ਰਾਈਬਰ ਪੂਰਾ ਹੋ ਜਾਊਗਾ ਤੇ ਉਸ ਤੋਂ ਬਾਅਦ ਆਪਾਂ ਉਹਦੇ ਉੱਪਰ ਸੂਟਾਂ ਦੀਆਂ ਕਟਿੰਗ ਤੇ ਸਿਲਾਈ, ਕਢਾਈ, ਬੁਣਾਈ ਜਿੱਦਾਂ ਦੀ ਵੀ ਆਪਾਂ ਤੁਹਾਨੂੰ ਸਿਖਾਵਾਂ, ਜੋ ਵੀ ਕੁਝ ਮੈਨੂੰ ਆਉਂਦਾ ਮੈਂ ਤੁਹਾਨੂੰ ਸਿਖਾਉਣ ਦੀ ਪੂਰੀ ਕੋਸ਼ਿਸ਼ ਕਰੂੰਗੀ। ਠੀਕ ਹੈ ਜੀ। ਅੱਜ ਆਪਾਂ ਲੱਗੇ ਸੀਗੇ ਇਹ ਸੂਟ ਦੀ ਕਟਿੰਗ ਕਰਨ ਤੇ ਇਸ ਲੈਸ ਨਾਲ ਆਪਾਂ ਇਹਨੂੰ, ਇਹ ਦੇਖੋ, ਇਹ ਲੈਸ ਲਾ ਕੇ ਆਪਾਂ ਇਹਨੂੰ ਵਧੀਆ ਜਿਹਾ ਡਿਜ਼ਾਈਨਰ ਪੀਸ ਤਿਆਰ ਕਰਾਂਗੇ ਜੀ। ਤੇ ਇਹਦੀ ਆਪਾਂ ਬਣਾਵਾਂਗੇ ਸਟੇਟ ਸਲਵਾਰ। ਤੇ ਸਟੇਟ ਸਲਵਾਰ ਕਿੱਦਾਂ ਕੱਟੀ ਜਾਂਦੀ ਹੈ, ਮੈਂ ਕਿੱਦਾਂ ਬਣਾਉਣੀ ਆ ਜੀ, ਤੇ ਤੁਹਾਨੂੰ ਮੈਂ, ਕਿਉਂਕਿ ਮੈਨੂੰ ਤਾਂ ਮੇਰਾ ਨਾਪ ਪ੍ਰੋਪਰ ਯਾਦ ਆ, ਮੈਂ ਆਪਣੇ ਸੂਟ ਜ਼ਿਆਦਾ ਤੋਂ ਜ਼ਿਆਦਾ ਆਪਣੇ ਖੁਦ ਸਟਿਚ ਕਰਦੀ ਹਾਂ ਤੇ ਬੜੇ ਸਿੰਪਲ ਤਰੀਕੇ ਨਾਲ ਸਟਿਚਿੰਗ ਕਰੂੰਗੀ। ਪਹਿਲਾਂ ਮੈਂ ਇਹਦੀ ਕਟਿੰਗ ਦਿਖਾਉਂਗੀ, ਵੀਡੀਓ ਨਾ ਲੰਮੀ ਹੋਣ ਕਰਕੇ ਪਹਿਲਾਂ ਮੈਂ ਤੁਹਾਨੂੰ ਕਮੀਜ਼ ਦੀ ਕਟਿੰਗ ਦਿਖਾ ਦੂੰਗੀ ਤੇ ਫਿਰ ਮੈਂ ਸਲਵਾਰ ਦੀ, ਉਸ ਤੋਂ ਬਾਅਦ ਮੈਂ ਸਟਿਚਿੰਗ ਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਆਪਾਂ ਬਹੁਤੀਆਂ ਲੰਮੀਆਂ ਵੀਡੀਓ ਨਾ ਪਾਵਾਂਗੇ ਕਿਉਂਕਿ ਤੁਹਾਡਾ ਟਾਈਮ ਵੀ ਨਾ ਵੇਸਟ ਹੋਵੇ ਤੇ ਤੁਸੀਂ ਮੇਰੀ ਵੀਡੀਓ ਆਰਾਮ ਨਾਲ ਦੇਖ ਸਕੋ, ਕਿਉਂਕਿ ਮੈਨੂੰ ਪਤਾ ਮੇਰੀਆਂ ਭੈਣਾਂ ਬਹੁਤ ਕਾਮੀਆਂ ਨੇ। ਤੇ ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਨਵੇਂ ਚੈਨਲ ਨੂੰ ਵੀ ਮੇਰੇ ਨੂੰ ਉੱਦਾਂ ਹੀ ਪਿਆਰ ਕੀਤਾ ਜਿੱਦਾਂ ਤੁਸੀਂ ਪੁਰਾਣੇ ਚੈਨਲ ਤੇ ਬਹੁਤ ਪਿਆਰ ਦੇ ਰਹੇ ਹੋ, ਤੇ ਇੱਦਾਂ ਹੀ ਤੁਸੀਂ ਮੇਰੀਆਂ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਜੀ। ਕੋਸ਼ਿਸ਼ ਕਰਾਂਗੇ ਤੁਹਾਨੂੰ ਕੁਛ ਨਵਾਂ ਸਿਖਾਉਣ ਦੀ, ਤੇ ਜਿੱਦਾਂ ਮੈਂ ਆਪਣੇ ਸੂਟਾਂ ਦੀ ਸਟਿਚਿੰਗ ਕਰਦੀ ਹਾਂ ਤੇ ਤੁਸੀਂ ਵੀ ਉੱਦਾਂ ਕਰ ਸਕਦੇ ਹੋ ਜੀ। ਠੀਕ ਹੈ ਜੀ। ਤੇ ਆਓ ਆਪਾਂ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਸੂਟ ਦੀ ਕਟਿੰਗ ਜੀ। ਹਾਂਜੀ, ਪਹਿਲਾਂ ਆਪਾਂ ਕਰਾਂਗੇ ਸੂਟ ਦੀ ਜਿਹੜੀ ਕਮੀਜ਼ ਦੀ ਕਟਿੰਗ। ਠੀਕ ਹੈ ਜੀ। ਤੁਸੀਂ ਇਹ ਪੂਰਾ ਕੱਪੜਾ ਦੇਖੋ ਇੱਦਾਂ ਨਾਪ ਲੈਣਾ, ਇੱਦਾਂ ਇਹਨੂੰ ਖੋਲ ਕੇ ਸਿੰਗਲ ਤੈਅ ਕਰ ਲੈਣੀ ਇਹਦੀ, ਕਿਉਂਕਿ ਦੂਹਰਾ ਕੱਪੜਾ ਹੁੰਦਾ ਨਾ ਇਹ। ਤੇ ਇੱਕ ਗੱਲ ਹੋਰ, ਜਦੋਂ ਵੀ ਤੁਸੀਂ ਕਾਟਨ ਦਾ ਕੱਪੜਾ ਸਟਿਚ ਕਰਵਾਉਣਾ ਜਾਂ ਤੁਸੀਂ ਖੁਦ ਕਰਦੇ ਹੋ ਤਾਂ ਉਹਨੂੰ ਵਾਸ਼ ਜ਼ਰੂਰ ਕਰ ਲਿਆ ਕਰੋ। ਠੀਕ ਹੈ ਜੀ। ਤੇ ਇਸ ਪਾਸੇ ਤੋਂ ਆਪਾਂ ਇਹਦਾ ਘੇਰਾ ਨਾਪ ਲੈਣਾ, ਕਿਉਂਕਿ ਮੈਨੂੰ ਤਾਂ ਆਪਣਾ ਘੇਰਾ ਪ੍ਰੋਪਰ ਯਾਦ ਆ, ਤੇ ਮੈਂ ਹੁਣ ਥੋੜ੍ਹਾ ਜਿਹਾ ਖੁੱਲ੍ਹਾ ਘੇਰਾ ਪਾਉਣ ਲੱਗ ਗਈ। ਪਹਿਲਾਂ ਆਪਾਂ ਥੋ ਪਹਿਲਾਂ ਮੇਰਾ ਘੇਰੇ ਦੀ ਚੌੜਾਈ ਹੈਗੀ ਸੀ ਉੱਨੀ, ਠੀਕ ਹੈ ਜੀ, ਹੁਣ ਮੈਂ ਵੀਹ ਕਰਤੀ ਤੇ ਵੀਹ ਇੰਚ ਦਾ ਆਪਾਂ ਹੋ ਗਈ ਆਪਣਾ ਘੇਰਾ। ਠੀਕ ਹੈ ਜੀ। ਆਪਾਂ ਇਹਨੂੰ ਤਿੰਨ ਇੰਚ ਵੱਧ ਲਵਾਂਗੇ ਕਿਉਂਕਿ ਆਪਾਂ ਲੇਸ ਵਗੈਰਾ ਵਿੱਚ ਗੁੰਮ ਕਰਨੀ ਹੁੰਦੀ ਆ। ਤੇ ਤੇਈ ਇੰਚ ਦੇ ਨਿਸ਼ਾਨ ਲਾ ਕੇ ਤੁਸੀਂ ਕੀ ਕਰਨਾ, ਜੇ ਕਾਟਨ ਦਾ ਸੂਟ ਆ, ਇੱਦਾਂ ਕੱਟ ਲਾ ਲਿਆ ਇਹਨੂੰ, ਠੀਕ ਹੈ ਜੀ, ਤੇ ਇੱਥੋਂ ਤੁਸੀਂ ਫੜਨਾ ਇਹਨੂੰ ਇੱਦਾਂ ਫਾੜ ਦੇਣਾ ਇੱਦਾਂ।
ਦੇਖੋ, ਕੱਪੜਾ ਆਪਾਂ ਨੇ ਉਦੋਂ ਖਿੱਚ ਕੇ ਫਾੜ ਕੇ ਜੇ ਇਹਨੂੰ ਕਮੀਜ਼ ਦਾ ਕੱਪੜਾ ਅਲੱਗ ਕਰ ਲਿਆ ਆਪਾਂ ਨੇ, ਤੇ ਇੱਧਰੋਂ ਆਪਾਂ ਨੇ ਪੱਲੇ ਵਾਲੇ ਪਾਸੇ ਦੋ ਇੰਚ ਆਪਾਂ ਕੱਪੜਾ ਵੱਧ ਰੱਖ ਲਿਆ, ਠੀਕ ਹੈ ਜੀ। ਜਿਵੇਂ ਆਪਾਂ ਪੂਰੀ ਕਮੀਜ਼ ਤਾਂ ਰੱਖਦੇ ਹੀ ਰੱਖਦੇ, ਉਹ ਤੋਂ ਵੀ ਮੈਂ ਦੋ ਇੰਚ, ਕਈ ਵਾਰੀ ਕੱਪੜੇ 'ਚ ਕਾਣ ਹੁੰਦੀ ਆ ਜਾਂ ਸਿਲਾਈ ਦੇ ਵਿੱਚ ਵੱਧ ਘੱਟ ਹੋ ਜਾਂਦਾ, ਕੱਪੜਾ ਥੋੜ੍ਹਾ ਜਿਹਾ ਫਾਲਤੂ ਹੀ ਉਤਾਰ ਲਿਆ ਕਰੋ। ਤੇ ਮੈਨੂੰ ਤਾਂ ਆਪਣਾ ਪ੍ਰੋਪਰ ਨਾਪ ਜਾਣੀ ਯਾਦ ਆ, ਤੁਸੀਂ ਆਪਣਾ ਪ੍ਰੋਪਰ ਨਾਪ ਲੈ ਕੇ ਵੀ ਕਿੰਨੇ ਮੋਢੇ ਨੇ, ਸਾਰਾ ਕੁਛ ਉਹਦੇ ਅਕੋਰਡਿੰਗ ਕੱਟ ਲਿਓ। ਮੈਂ ਤੁਹਾਡੇ ਨਾਲ ਆਪਣੀ ਸਟਿਚਿੰਗ ਸ਼ੇਅਰ ਕਰ ਰਹੀ ਹਾਂ, ਠੀਕ ਹੈ ਜੀ। ਤੇ ਮੋਢੇ ਦਾ ਨਿਸ਼ਾਨ ਲਾਵਾਂਗੇ ਆਪਾਂ ਅੱਠ ਇੰਚ ਤੇ, ਤੇ ਇੱਧਰ ਨੂੰ ਆਪਾਂ ਰੱਖਾਂਗੇ ਛੇ ਇੰਚ, ਠੀਕ ਹੈ ਜੀ। ਇੱਧਰ ਨੂੰ ਵੀ ਛੇ ਇੰਚ ਤੇ ਇੱਥੋਂ ਵੀ ਆਪਾਂ ਅੱਠ ਇੰਚ ਤੇ ਨਿਸ਼ਾਨ ਲਾ ਲਾਂਗੇ ਤੇ ਇੱਦਾਂ ਕਰਕੇ, ਠੀਕ ਹੈ ਜੀ। ਤੇ ਇਸ ਨਿਸ਼ਾਨ ਨੂੰ ਆਪਾਂ ਇਹਦੇ ਨਾਲ ਮਿਲਾਵਾਂਗੇ, ਕਿਉਂਕਿ ਮੈਂ ਸਿੰਪਲ ਵੇ ਨਾਲ ਸੂਟ ਸਟਿਚ ਕਰਦੀ ਹੁੰਦੀ ਹਾਂ। ਕੁਛ ਮੇਰਾ ਹੱਥ ਵੀ ਟਿਕਿਆ ਹੋਇਆ ਨਾ, ਹੁਣ ਜਦੋਂ ਦੀ ਮੈਂ ਸਟਿਚਿੰਗ ਲੱਗੀ ਹਾਂ ਕਰਨ ਵਿਆਹ ਤੋਂ ਪਹਿਲਾਂ ਦੀ, ਉਦੋਂ ਤੋਂ ਮੈਂ ਆਪਣਾ ਸੂਟ ਆਪ ਹੀ ਬਣਾਉਂਦੀ ਹਾਂ। ਤੇ ਇਹ ਨਿਸ਼ਾਨ ਆਪਾਂ ਇੱਦਾਂ ਕਰ ਲਿਆ ਤੇ ਇੱਥੋਂ ਆਪਾਂ ਫੇਰ ਛੇ ਇੰਚ ਤੇ ਨਿਸ਼ਾਨ ਦੇ ਦੇਣਾ ਇਹ ਇੱਥੋਂ, ਠੀਕ ਹੈ ਜੀ। ਤੇ ਇਸ ਨਿਸ਼ਾਨ ਨੂੰ ਆਪਾਂ ਮਿਲਾ ਦੇਣਾ ਉੱਪਰ ਇੱਦਾਂ ਕਰਕੇ। ਅੱਜ ਮੈਂ ਦਿਖਾਊਂਗੀ ਤੁਹਾਨੂੰ ਕਮੀਜ਼ ਦੀ ਕਟਿੰਗ, ਕਿਉਂਕਿ ਵੀਡੀਓ ਫਿਰ ਬਾਹਲੀ ਲੰਮੀ ਹੋ ਜਾਂਦੀ ਆ ਤੇ ਤੁਹਾਨੂੰ ਸਿੱਖਣ ਦੇ ਵਿੱਚ ਵੀ ਚੰਗੀ ਤਰ੍ਹਾਂ ਸਮਝ ਆ ਸਕੇ, ਠੀਕ ਹੈ ਜੀ। ਤੇ ਇੱਥੋਂ ਆਪਾਂ ਰੱਖਾਂਗੇ ਪਿਛਲੇ ਪੱਲੇ ਦੀ ਤੇ ਪੌਣੇ ਦੋ ਇੰਚ ਤੇ, ਠੀਕ ਹੈ ਜੀ। ਇੱਕ ਨਿਸ਼ਾਨ ਲਾਉਣਾ ਆਪਾਂ ਪੌਣੇ ਦੋ ਇੰਚ ਤੇ। ਇਹ ਹੋ ਗਈ ਜੀ ਪਿਛਲੇ ਪੱਲੇ ਦੀ ਕਾਟ। ਤੇ ਇਹਨੂੰ ਇੱਦਾਂ ਲਾਈਨ ਕਰਕੇ ਇੱਦਾਂ ਕਰਦੇ, ਠੀਕ ਹੈ ਜੀ। ਤੇ ਇੱਥੋਂ ਆਪਾਂ ਰੱਖਾਂਗੇ ਆਪਣੀ ਫਿਟਿੰਗ ਦਾ ਨਿਸ਼ਾਨ, ਤੇ ਮੇਰਾ ਆਉਂਦਾ ਇੱਥੋਂ ਪੌਣੇ ਨੌ ਇੰਚ ਇੱਥੋਂ, ਠੀਕ ਹੈ ਜੀ। ਤੇ ਜਿਹੜੀ ਇਹ ਗੋਲਾਈ ਆਪਾਂ ਇਸ ਫਿਟਿੰਗ ਤੋਂ ਨਿਸ਼ਾਨ ਤੋਂ ਚੱਕਣੀ ਹੈ, ਇਹਨੂੰ ਇੱਦਾਂ ਗੋਲਾਈ ਦੇ ਦੇਣੀ ਆਪਾਂ ਇੱਦਾਂ ਕਰਕੇ, ਤੇ ਇਹਨੂੰ ਉੱਪਰ ਇਹਦੇ ਨਾਲ ਆਪਾਂ ਮੈਚ ਕਰ ਦੇਣਾ, ਠੀਕ ਹੈ ਜੀ। ਇਹ ਤਾਂ ਹੈਗੀ ਆਪਣੇ ਪਿਛਲੇ ਪੱਲੇ ਦੀ ਕਾਟ। ਇਹ ਇੱਦਾਂ ਤੁਸੀਂ ਪੱਲੇ ਦੇ ਉੱਪਰ ਪੱਲਾ ਰੱਖ ਲੈਣਾ ਤੇ ਇੱਕ ਦੋ ਤਹਿਾਂ ਚੱਕਣੀਆਂ ਨੇ ਤੇ ਇਹਨੂੰ ਇੱਥੋਂ ਰੱਖ ਲੈਣਾ ਇੱਦਾਂ, ਤੇ ਇਹਨੂੰ ਇਕੱਲੇ ਨੂੰ ਸਿੰਗਲ ਨੂੰ ਕੱਟ ਦੇਣਾ ਆਪਾਂ ਐਂ ਕੈਂਚੀ ਨੂੰ ਘੁਮਾ ਕੇ ਇੱਦਾਂ ਆਪਾਂ ਕੱਟ ਦੇਣਾ, ਠੀਕ ਹੈ ਜੀ।
ਜਾਂ ਫਿਰ ਤੁਸੀਂ ਇੱਦਾਂ ਵੀ ਕੱਟ ਸਕਦੇ ਹੋ ਵੀ ਇਹਨੂੰ ਸਾਰਿਆਂ ਨੂੰ ਇਕੱਠੇ ਨੂੰ ਕੱਟ ਲਓ ਤੇ ਜਿਹੜਾ ਇਹ ਉੱਪਰਲਾ ਪੱਲਾ ਇਹ ਪਾਸਾ ਬਣਾ ਲਿਓ, ਠੀਕ ਹੈ ਜੀ। ਆਪਾਂ ਇਹਨੂੰ ਵੀ ਉਤਾਰ ਦਿੰਦੇ ਹਾਂ, ਇਹਨੂੰ ਆਪਾਂ ਉੱਪਰਲਾ ਪਾਸਾ ਬਣਾ ਲਾਂਗੇ ਕਿਉਂਕਿ ਇਹ ਕਾਟ ਤਾਂ ਸੇਮ ਪੈਂਦੀ ਆ, ਠੀਕ ਹੈ ਜੀ। ਤੇ ਇੱਥੋਂ ਅੱਧਾ ਇੰਚ ਆਪਾਂ ਪਾਵਾਂਗੇ ਕੰਧੇ ਦੀ, ਮੋਢੇ ਦੀ ਕਾਟ ਕਹਿ ਦਿੰਦੇ ਹਾਂ ਜਿਹਨੂੰ, ਇਹ ਇੱਦਾਂ ਕਰਕੇ। ਤੇ ਹੁਣ ਆਪਾਂ ਲਾਵਾਂਗੇ ਅੱਗੇ ਵਾਲੇ ਪੱਲੇ ਦਾ ਨਿਸ਼ਾਨ, ਠੀਕ ਹੈ ਜੀ। ਉਹ ਆਪਾਂ ਰੱਖਾਂਗੇ ਸਵਾ ਇੰਚ, ਸਵਾ ਇੰਚ ਤੇ, ਇੱਕ ਇੰਚ ਵੀ ਰੱਖ ਸਕਦੇ ਹੋ ਵੈਸੇ ਤਾਂ ਤੁਸੀਂ, ਕਿਉਂਕਿ ਅਗਲੀ ਕਾਟ ਵਧੀਆ ਲੱਗਦੀ ਹੈ ਪਈ ਹੋਈ। ਇੱਦਾਂ ਮਿਲਾਉਣਾ ਇਹਨੂੰ ਵੀ ਉੱਪਰ ਜਾ ਕੇ ਉਸੇ ਕਾਟ ਨਾਲ, ਠੀਕ ਹੈ ਜੀ। ਇਹਨੂੰ ਇੱਦਾਂ ਕਰਕੇ ਇੱਦਾਂ ਇਹਦੀ ਕਾਟ ਵੀ ਆਪਾਂ ਹੁਣੀ ਪਾ ਦਿੰਦੇ ਹਾਂ। ਇਹ ਕਾਟ ਥੋੜ੍ਹੀ ਜਿਹੀ ਡੂੰਘੀ ਸੋਹਣੀ ਲੱਗਦੀ ਹੈ ਕਿਉਂਕਿ ਇਹਦੇ ਨਾਲ ਹੀ ਫਿਟਿੰਗ ਆਉਂਦੀ ਆ, ਇੱਦਾਂ ਕਰਕੇ, ਠੀਕ ਹੈ ਜੀ। ਆਪਣੇ ਦੋਨੇ ਪੱਲਿਆਂ ਦੀ ਕਾਟ ਪੈ ਚੁੱਕੀ ਆ। ਬਿਲਕੁਲ ਸਿੰਪਲ ਆ ਸੂਟ ਬਣਾਉਣੇ, ਬਾਹਲੇ ਔਖੇ ਨਹੀਂ ਹੈਗੇ ਤੇ ਕਾਟਨ ਦੇ ਤਾਂ ਖਾਸ ਕਰਕੇ। ਕਿਸੇ ਦਿਨ ਫਿਰ ਤੁਹਾਨੂੰ ਮੈਂ ਲਾਈਨਿੰਗ ਵਾਲੇ ਸੂਟ ਵੀ ਕੱਟਣੇ ਸਿਖਾ ਦੂੰਗੀ, ਠੀਕ ਹੈ। ਮੈਨੂੰ ਇੰਚੀ ਟੇਪ ਫੜਾਉਂਗਾ ਮਾੜਾ ਜਿਹਾ। ਹਾਂਜੀ, ਹੁਣ ਆਪਾਂ ਲਾਵਾਂਗੇ ਗਲੇ ਦਾ ਨਿਸ਼ਾਨ। ਅਗਲੇ ਪੱਲੇ ਨੂੰ ਆਪਾਂ ਛੱਡ ਦਾਂਗੇ ਤੇ ਆਪਾਂ ਲਾਵਾਂਗੇ ਪਿਛਲੇ ਗਲੇ ਦਾ ਨਿਸ਼ਾਨ, ਕਿਉਂਕਿ ਮੈਂ ਬਹੁਤੇ ਖੁੱਲ੍ਹੇ ਡੁੱਲੇ ਗਲੇ ਨਹੀਂ ਪਾਉਂਦੀ, ਮੈਂ ਸਿੰਪਲ ਜਿਹੇ ਗਲੇ ਪਾਉਂਦੀ ਹਾਂ ਤੇ ਛੋਟੇ ਗਲੇ। ਇੱਥੋਂ ਲਾਵਾਂਗੇ ਆਪਾਂ ਪੌਣੇ ਤਿੰਨ ਦਾ ਨਿਸ਼ਾਨ, ਇੱਧਰੋਂ ਲਾਵਾਂਗੇ ਆਪਾਂ ਪੰਜ ਇੰਚ ਤੇ, ਠੀਕ ਹੈ ਜੀ, ਇੱਦਾਂ। ਤੇ ਇੱਥੋਂ ਕੀ ਕਰਨਾ, ਬਸ ਇਹਨੂੰ ਇਹਦੇ ਨਾਲ ਆਪਾਂ ਨੇ ਥੋੜ੍ਹੀ ਜਿਹੀ ਗਲਾਈ ਦੇ ਕੇ ਇਹਦੇ ਨਾਲ ਮਿਲਾ ਦੇਣਾ ਆਪਾਂ ਨੇ। ਮੇਰਾ ਮੇਰੇ ਸੂਟਾਂ ਦੇ ਹੱਥ ਬਹੁਤ ਜ਼ਿਆਦਾ ਟਿਕਿਆ ਹੈ ਜੀ, ਮੈਂ ਹਰ ਵਾਰ ਸੂਟ ਨਾਪ ਕੇ ਨਹੀਂ ਕੱਟਦੀ। ਇਹ ਬਸ ਇਹਨੂੰ ਇਹਦੇ ਨਾਲ ਮਿਲਾ ਦੇਣਾ ਆਪਾਂ, ਠੀਕ ਹੈ ਜੀ। ਇਹ ਗਲਾਈ ਸੋਹਣੀ ਲੱਗਦੀ ਹੈ ਪਾਈ ਹੋਈ ਇੱਦਾਂ, ਕਿਉਂਕਿ ਮੈਂ ਡੀਪ ਗਲੇ ਕਦੇ ਪਾਏ ਹੀ ਨਹੀਂ ਹੈਗੇ। ਅਗਲੇ ਪੱਲੇ ਦਾ ਮੈਂ ਸੋਚ ਕੇ ਕੱਟੂੰਗੀ, ਬਾਅਦ 'ਚ ਮੈਂ ਵੀ ਸ਼ੇਪ ਬਣਾਉਣਾ ਕਿ ਕਿੱਦਾਂ। ਜੇ ਮੇਰੇ ਕੋਲ ਬਟਨ ਹੋਏ ਤਾਂ ਫਿਰ ਬਟਨ ਲਾ ਲਾਂਗੇ ਆਪਾਂ। ਤੇ ਹੁਣ ਲਾਵਾਂਗੇ ਆਪਾਂ ਪਲੇਟਾਂ ਦਾ ਨਿਸ਼ਾਨ। ਇਹ ਇੱਥੋਂ ਆਪਾਂ ਨੇ ਨਾਪ ਲੈਣਾ ਤੇ ਸਾਢੇ ਦਸ ਇੰਚ ਤੇ ਆਪਾਂ ਪਲੇਟ ਦਾ ਨਿਸ਼ਾਨ ਰੱਖਾਂਗੇ।
ਇੱਧਰ ਨੂੰ ਰੱਖਾਂਗੇ ਆਪਾਂ ਸਵਾ ਤਿੰਨ ਇੰਚ। ਕਈ ਸਾਢੇ ਤਿੰਨ ਇੰਚ ਵੀ ਪਾ ਲੈਂਦੇ ਨੇ, ਤੇ ਮੈਂ ਆਪਣੀ ਪਲੇਟ ਦਾ ਨਿਸ਼ਾਨ ਸਵਾ ਤਿੰਨ ਇੰਚ ਤੇ ਪਾਉਣੀ ਹੈ। ਠੀਕ ਹੈ ਜੀ, ਇੱਦਾਂ। ਤੇ ਇਹ ਤੋਂ ਅੱਗੇ ਆਪਾਂ ਰੱਖਾਂਗੇ ਸਾਢੇ ਛੇ ਇੰਚ। ਇਹਨੂੰ ਵੀ ਆਪਾਂ ਸਵਾ ਤਿੰਨ ਇੰਚ ਰੱਖਾਂਗੇ ਇੱਧਰੋਂ। ਹਾਂਜੀ, ਸਵਾ ਤਿੰਨ ਇੰਚ। ਠੀਕ ਹੈ ਜੀ। ਤੇ ਇਹ ਨਿਸ਼ਾਨ ਨੂੰ ਆਪਾਂ ਇਹਦੇ ਨਾਲ ਮਿਲਾ ਦਾਂਗੇ। ਠੀਕ ਹੈ ਜੀ। ਤੇ ਇੱਧਰਲੀ ਸਾਈਡ ਵਾਲੀ ਪਲੇਟ ਰੱਖਾਂਗੇ ਆਪਾਂ, ਇੰਚੀ ਟੇਪ ਇੱਦਾਂ ਰੱਖ ਲੈਣਾ ਆਪਾਂ ਨੇ, ਤੇ ਇੱਥੋਂ ਡੇਢ ਇੰਚ, ਕੋਈ ਦੋ ਤੇ ਵੀ ਪਾ ਲੈਂਦੇ ਨੇ, ਹਰੇਕ ਦਾ ਆਪਣਾ ਆਪਣਾ ਨਾਪ ਹੁੰਦਾ ਜੀ। ਇਹ ਮੈਂ ਤੁਹਾਡੇ ਨਾਲ ਮੇਰਾ ਨਾਪ ਸ਼ੇਅਰ ਕਰ ਰਹੀ ਹਾਂ। ਠੀਕ ਹੈ, ਇਹਨੂੰ ਇੱਦਾਂ ਰੱਖ ਲੈਣਾ। ਠੀਕ ਹੈ ਜੀ। ਤੇ ਇੱਧਰ ਨੂੰ ਹੋ ਗਿਆ ਇਹ ਸਵਾ ਕੁ ਪੰਜ ਇੰਚ ਤੇ। ਤੇ ਜਿਹੜੀ ਇੱਧਰਲੀ ਪਲੇਟ ਹੋਊਗੀ ਉਹ ਤੁਸੀਂ ਧਿਆਨ ਰੱਖਿਓ ਵੀ ਇਹਦੇ ਵਿੱਚ ਨੂੰ ਆਵੇ, ਤੇ ਫਿਟਿੰਗ ਬੜੀ ਸੋਹਣੀ ਬਣਦੀ ਹੈ। ਫਿਰ ਉੱਪਰ ਨੂੰ ਰੱਖ ਲਾਂਗੇ ਇੱਕ ਇੰਚ। ਇੱਦਾਂ। ਠੀਕ ਹੈ ਜੀ। ਇਹ ਲੱਗ ਗਿਆ ਆਪਣਾ ਅਗਲੇ ਪੱਲੇ ਦਾ ਪਲੇਟਾਂ ਦਾ ਨਿਸ਼ਾਨ। ਤੇ ਦੂਜੇ ਪੱਲੇ ਨੂੰ ਵੀ ਤੁਸੀਂ ਇੱਦਾਂ ਹੀ ਕੈਂਚੀ ਦੀ ਨੁੱਕਰ ਲੈ ਲੈਣੀ ਆ, ਤੇ ਇੱਥੋਂ ਮੈਂ ਤੁਹਾਨੂੰ ਕਰਕੇ ਦਿਖਾ ਦਿੰਦੀ, ਇਹ ਇੱਥੇ ਰੱਖ ਲੈਣੀ ਆ, ਤੇ ਦੋਨੇ ਪੱਲਿਆਂ ਤੇ ਨਿਸ਼ਾਨ ਲੱਗ ਜਾਊਗਾ, ਅਗਲੇ ਤੇ ਵੀ ਤੇ ਪਿਛਲੇ ਤੇ ਵੀ, ਇੱਦਾਂ ਕਰਕੇ। ਠੀਕ ਹੈ ਜੀ। ਤੇ ਇਹਨੂੰ ਵੀ ਇੱਦਾਂ ਹੀ ਰੱਖਣਾ ਤੁਸੀਂ। ਜੇ ਤੁਹਾਨੂੰ ਇੱਦਾਂ ਔਖਾ ਲੱਗਦਾ ਤਾਂ ਤੁਸੀਂ ਉੱਦਾਂ ਹੀ ਸਾਢੇ ਦਸ ਤੇ ਪਾ ਕੇ ਸਾਢੇ ਛੇ ਦੀ ਪਲੇਟ ਲੰਮੀ ਰੱਖ ਲਿਆ ਕਰੋ। ਠੀਕ ਹੈ ਜੀ। ਇਹਦਾ ਗਲਾ ਮੈਂ ਬਾਅਦ 'ਚ ਕੱਟੂੰਗੀ। ਤੇ ਸਾਈਡ ਦਾ ਕਿੱਦਾਂ ਨਾਪਣਾ ਤੁਸੀਂ, ਸਾਈਡ ਦੀ ਜਿਹੜੀ ਸੀਣ ਲਾਣੀ ਉਹ ਤੁਸੀਂ ਕੱਛ ਕੋਲ ਤੋਂ ਨਾਪ ਲੈਣੀ ਆ ਆਪਣੀ, ਤੇ ਇੱਥੋਂ। ਠੀਕ ਹੈ ਜੀ। ਮੇਰੀ ਸਾਈਡ ਦੀ ਸੀਣ ਹੁੰਦੀ ਹੈ ਸਾਢੇ ਬਾਰਾਂ ਵੀ ਰੱਖ ਲੈਂਦੀ ਹਾਂ ਮੈਂ, ਜੇ ਜ਼ਿਆਦਾ ਨੀਵਾਂ ਰੱਖਣਾ ਹੋਵੇ ਤਾਂ ਤੇਰ੍ਹਾਂ ਵੀ ਰੱਖ ਲੈਂਦੀ ਹਾਂ। ਠੀਕ ਹੈ। ਅੱਜ ਆਪਾਂ ਰੱਖਾਂਗੇ ਤੇਰ੍ਹਾਂ ਹੀ ਰੱਖ ਲੈਂਦੇ ਹਾਂ, ਤੇਰ੍ਹਾਂ ਰੱਖ ਲਿਆ ਜੀ। ਠੀਕ ਹੈ। ਇੱਥੋਂ ਤੁਸੀਂ ਲਾਉਣਾ ਹਿੱਪ ਦਾ ਨਿਸ਼ਾਨ, ਇਹਨੂੰ ਇਹਦੇ ਨਾਲ ਮਿਲਾ ਦੇਣਾ, ਤੇ ਇੱਦਾਂ ਕਰਕੇ ਤੁਸੀਂ ਹਿੱਪ ਰੱਖਣੀ ਆ। ਮੇਰੀ ਹਿੱਪ ਹੈਗੀ ਆ ਪੌਣੇ ਦਸ 'ਤੇ ਨਿਸ਼ਾਨ ਲਾਉਣੀ ਹੁੰਦੀ ਹੈ। ਠੀਕ ਆ, ਇਹ ਇੱਦਾਂ ਕਰਕੇ। ਤੇ ਹੁਣ ਮੈਂ ਦਸ ਇੰਚ 'ਤੇ ਹੀ ਨਿਸ਼ਾਨ ਲਾ ਦੂੰਗੀ, ਕਿਉਂਕਿ ਮੈਂ ਥੋੜ੍ਹਾ ਜਿਹਾ ਲੂਜ਼ ਪਾਉਣਾ ਜ਼ਿਆਦਾ ਪਸੰਦ ਕਰਦੀ ਹਾਂ। ਇਹ ਇੱਦਾਂ ਕਰਕੇ।
ਹਾਂ, ਠੀਕ ਹੈ ਜੀ। ਤੇ ਇਹ ਨਿਸ਼ਾਨ ਨੂੰ ਤੁਸੀਂ ਡੇਢ ਇੰਚ ਉੱਪਰ ਨੂੰ ਸਿੱਧਾ ਨਿਸ਼ਾਨ ਲਾਉਣਾ, ਇੱਦਾਂ ਡੇਢ ਇੰਚ ਲਾ ਦਿਓ ਜਾਂ ਸਵਾ ਇੰਚ ਲਾ ਦਿਓ, ਇਹਨੂੰ ਸਿੱਧਾ ਨਿਸ਼ਾਨ ਲਿਜਾ ਕੇ ਇਹਨੂੰ ਥੋੜ੍ਹਾ ਜਿਹਾ ਇੱਧਰੋਂ ਫੋਲਡ ਕਰ ਦੇਣਾ, ਠੀਕ ਹੈ ਜੀ। ਕਿਉਂਕਿ ਮੈਨੂੰ ਬਾਹਲਾ ਜ਼ਿਆਦਾ ਨਾਪਣਾ ਨਹੀਂ ਪੈਂਦਾ। ਇਹਨੂੰ ਥੋੜ੍ਹਾ ਜਿਹਾ ਇੱਧਰ ਨੂੰ ਲਿਆਇਆ ਕਰੋ, ਬਾਹਰ ਨੂੰ, ਬਾਹਰ ਨੂੰ ਲਿਆ ਕੇ ਥੋੜ੍ਹਾ ਜਿਹਾ ਇਹ ਇੱਦਾਂ ਕਮਰ ਕੋਲ ਤੋਂ ਅੰਦਰ ਕਰਤਾ, ਇਹ ਇਸ ਤਰ੍ਹਾਂ। ਇਹ ਹੋ ਗਈ ਜੀ ਸਾਈਡ ਦੀ ਸੀਣ ਆਪਣੀ। ਅੱਜ ਪ੍ਰੈਸ ਨਹੀਂ ਸੀਗੀ, ਨਹੀਂ ਤਾਂ ਧੋ ਕੇ ਇਹਨੂੰ ਕੱਪੜੇ ਨੂੰ ਵਾਸ਼ ਕਰਕੇ ਨਾ ਪ੍ਰੈਸ ਮਾਰ ਕੇ ਫਿਰ ਬਹੁਤ ਸੋਹਣੀ ਕਟਿੰਗ ਬਣਦੀ। ਜਦੋਂ ਸਟਿਚਿੰਗ ਹੋ ਜਾਊਗਾ, ਮੈਂ ਸਟਿਚ ਕਰਕੇ ਫਿਰ ਤੁਹਾਨੂੰ ਵੇਅਰ ਕਰਕੇ ਦਿਖਾਉਂਗੀ ਵੀ ਕਿੱਦਾਂ ਦਾ ਬਣਿਆ, ਕਿੱਦਾਂ ਦਾ ਮੈਂ ਦੁਪੱਟਾ ਰੰਗਵਾਇਆ ਇਹਦੇ ਨਾਲ, ਠੀਕ ਹੈ ਜੀ। ਇਹ ਲੱਗ ਗਿਆ। ਤੇ ਤੁਸੀਂ ਕੀ ਕਰਨਾ, ਕੱਪੜੇ ਨੂੰ ਚਾਰੇ ਤਹਿ ਚੱਕਣੀਆਂ ਨੇ, ਇਹ ਇੱਥੇ ਲਾ ਦੇਣਾ ਕਟਿੰਗ ਦਾ ਨਿਸ਼ਾਨ। ਇਹ ਜਿਹੜੀ ਪਲੇਟ ਆ, ਕਿਉਂਕਿ ਦੂਜੇ ਪਾਸੇ ਨਿਸ਼ਾਨ ਲੈਣੇ ਲਾਉਣੇ ਸੌਖੇ ਰਹਿੰਦੇ ਨੇ, ਇੱਥੇ ਪਾ ਦੇਣਾ, ਠੀਕ ਹੈ ਜੀ। ਤੇ ਇੱਧਰ ਆਪਾਂ ਲਾ ਦੇਣਾ ਹਿੱਪ ਤੇ, ਇਹ ਇੱਦਾਂ ਕਰਕੇ, ਠੀਕ ਹੈ ਜੀ। ਇਸੇ ਤਰੀਕੇ ਨਾਲ ਮੈਂ ਦੂਜੇ ਪਾਸੇ ਵੀ ਲਾ ਕੇ ਦਿਖਾ ਦਿੰਦੀ ਹਾਂ ਤੁਹਾਨੂੰ। ਇਹ ਦੇਖੋ, ਆਪਾਂ ਜਿਹੜੇ ਕੈਂਚੀ ਨਾਲ ਲਾਏ ਸੀਗਾ ਇਹ ਨਿਸ਼ਾਨ, ਇਹ ਨਿਸ਼ਾਨ ਤੋਂ ਨਿਸ਼ਾਨ ਮਿਲਾ ਦਿਓ ਤੁਸੀਂ ਇੱਦਾਂ। ਹੁਣ ਅੱਜ ਕੱਲ੍ਹ ਤੁਸੀਂ ਪਤਾ ਹੀ ਹੈ, ਦੇ ਜਾਣਦੇ ਹੀ ਹੋ ਵੀ ਸਟਿਚਿੰਗ ਕਿੰਨੀ ਮਹਿੰਗੀ ਹੋ ਗਈ ਆ। ਤੇ ਆਹ ਦੇਖੋ, ਇਹ ਨਿਸ਼ਾਨ ਵੀ ਆਪਣੇ ਇੱਧਰ ਆ ਗਏ। ਇਹ ਦੇਖੋ, ਇਹਨੂੰ ਪਹਿਲਾਂ ਡਾਰਕ ਕਰ ਲਓ ਤੇ ਇਹਨੂੰ ਇੱਦਾਂ, ਤੇ ਤੁਹਾਨੂੰ ਜ਼ਰੂਰਤ ਆ ਤਾਂ ਮਿਲਾ ਦਿਓ, ਨਹੀਂ ਤਾਂ ਤੁਹਾਨੂੰ ਜਦੋਂ ਸਟਿਚਿੰਗ ਕਰੋਗੇ ਤੁਹਾਡਾ ਹੱਥ ਆਪਣੇ ਆਪ ਹੀ ਖੁੱਲ੍ਹਣ ਲੱਗ ਜਾਣਾ। ਤੁਸੀਂ ਪਹਿਲਾਂ ਆਪਣੇ ਸੂਟ ਰੈਡੀ ਕਰਕੇ ਦੇਖਿਆ ਕਰੋ, ਜਿਵੇਂ ਸਿੰਪਲ ਜਿਹੇ ਕੱਪੜੇ ਦੇ ਰੈਡੀ ਕਰ ਲਓ, ਤੁਹਾਨੂੰ ਆਪਣੇ ਆਪ ਹੀ ਹੱਥ ਤੁਹਾਡਾ ਖੁੱਲ੍ਹਣ ਲੱਗ ਜਾਊਗਾ, ਠੀਕ ਹੈ ਜੀ। ਤੇ ਇਹ ਤਾਂ ਮੈਂ ਤੁਹਾਨੂੰ ਸਿਖਾਈ ਦਿੱਤੀ ਹੈ ਪਲੇਟਾਂ ਦਾ ਨਿਸ਼ਾਨ ਲਾਉਣਾ, ਤੁਸੀਂ ਇੱਦਾਂ ਹੀ ਲਾ ਸਕਦੇ ਹੋ। ਮੈਂ ਵੀਡੀਓ ਨਾ ਲੰਮੀ ਹੋ ਜੇ, ਇਹ ਮੈਂ ਪਲੇਟਾਂ ਦੇ ਨਿਸ਼ਾਨ ਬਾਅਦ ਚ ਲਾਉਂਗੀ। ਹੁਣ ਮੈਂ ਤੁਹਾਨੂੰ ਬਾਹਾਂ ਦੀ ਕਟਿੰਗ ਦੱਸਦੀ ਹਾਂ। ਕਮੀਜ਼ ਦੀ ਕਟਿੰਗ ਬਸ ਇੰਨੀ ਹੁੰਦੀ ਆ। ਤੇ ਇਹਨੂੰ ਤੁਸੀਂ ਅਗਲੇ ਪੱਲੇ ਨੂੰ ਵੀ ਸ਼ੇਪ ਦੇਣਾ ਤਾਂ ਤੁਸੀਂ ਇੱਥੋਂ ਓਨਾ ਹੀ ਨਿਸ਼ਾਨ ਲਾ ਲੈਣਾ ਤੇ ਇੱਦਾਂ ਥੋੜ੍ਹਾ ਜਿਹਾ ਇਹ ਐਂ ਕਰਵ ਪਾ ਕੇ ਨਾ ਇੱਦਾਂ ਸਿੱਧਾ ਵੀ ਸ਼ੇਪ ਨਾ ਕੱਟਿਆ ਕਰੋ, ਉਹਦੀ ਸ਼ੇਪ ਬਿਲਕੁਲ ਸਹੀ ਨਹੀਂ ਆਉਂਦੀ, ਠੀਕ ਹੈ ਜੀ। ਤੇ ਉੱਪਰੋਂ ਸਟਿਚ ਕਰ ਲੈਣਾ ਤੁਸੀਂ, ਨੀਚੇ ਤੋਂ ਪੱਲਾ ਆਪਣੀ ਲੈਂਥ ਨਾਪ ਕੇ ਜਿਹੜਾ ਫਾਲਤੂ ਕੱਪੜਾ ਹੋਊਗਾ ਵੀ ਕਾਣ ਨਾ ਹੋਵੇ ਇਹਦੇ ਵਿੱਚ, ਤੇ ਤੁਸੀਂ ਇੱਥੋਂ ਕੱਪੜਾ ਲਾ ਕੇ ਉਸ ਤੋਂ ਬਾਅਦ ਤਰਪਾਈ ਕਰਨੀ ਆ। ਤੇ ਤੁਹਾਨੂੰ ਗੁੰਮ ਲੈਸ ਕਿਵੇਂ ਲਾਉਂਦੇ ਆ ਉਹ ਵੀ ਮੈਂ ਤੁਹਾਨੂੰ ਦੱਸ ਦੂੰਗੀ, ਠੀਕ ਹੈ ਜੀ। ਤੇ ਮੈਂ ਹੁਣ ਦਿਖਾਉਣੀ ਆ ਤੁਹਾਨੂੰ ਬਾਹਾਂ ਦੀ ਕਟਿੰਗ ਮੈਂ ਕਿੱਦਾਂ ਕਰਦੀ ਹਾਂ। ਸਟੇਟ ਸਲਵਾਰ ਸਿਖਾਉਂਗੀ ਮੈਂ ਤੁਹਾਨੂੰ ਅਗਲੇ ਵਲੋਗ ਦੇ ਵਿੱਚ, ਠੀਕ ਹੈ ਜੀ।
ਬਾਹਾਂ ਦਾ ਕੱਪੜਾ ਦੇਖੋ ਐਦਾਂ ਹੁੰਦਾ ਨਾ, ਆਪਾਂ ਨਾਪ ਕੇ ਐਦਾਂ ਚੌਰਸ ਕਰ ਲੈਣਾ ਇਹਨੂੰ, ਇਹ ਇਸ ਤਰੀਕੇ ਨਾਲ। ਤੇ ਕੱਪੜੇ ਦੀ ਕਾਣ ਮੀਣ ਤੁਸੀਂ ਪਹਿਲਾਂ ਹੀ ਦੇਖ ਲਿਆ ਕਰੋ, ਕਈ ਕੱਪੜੇ 'ਚ ਕਾਣ ਹੁੰਦਾ, ਉਹਨੂੰ ਸੈੱਟ ਕਰਕੇ ਫੇਰ ਕੱਢਿਆ ਕੱਟਿਆ ਕਰੋ ਤੁਸੀਂ। ਨਹੀਂ ਜਦੋਂ ਸਟਿਚ ਕਰਦੇ ਨਾ ਫਿਰ ਕੱਪੜਾ ਇੱਕੋ ਪਾਸੇ ਨੂੰ ਜਾਈ ਜਾਂਦਾ। ਆਹ ਦੇਖੋ ਜਿੱਦਾਂ ਇਹਦਾ ਇੱਧਰੋਂ ਆਹ ਕੱਪੜਾ ਫਾਲਤੂ ਆ, ਮੈਂ ਵੈਸੇ ਪਹਿਲਾਂ ਹੀ ਫਾਲਤੂ ਲਾ ਲਿਆ ਇੱਧਰੋਂ। ਇਹਨੂੰ ਆਪਾਂ ਪਹਿਲਾਂ ਸਿੱਧਾ ਕਰ ਲਾਂਗੇ। ਤੇ ਇਹਨੂੰ ਮੈਂ ਸੋਚ ਤਾਂ ਰਹੀ ਹਾਂ ਵੀ ਮੈਂ ਕਫਾਂ ਵਾਲੀਆਂ ਬਾਹਾਂ ਬਣਾਵਾਂ। ਤੇ ਇੱਧਰੋਂ ਵੀ ਦੇਖ ਲਿਓ, ਜੇ ਲਾਈਟ ਹੁੰਦੀ ਪ੍ਰੈਸ ਕਰਕੇ ਬਹੁਤ ਸੋਹਣੀ ਕਟਿੰਗ ਆਉਣੀ ਸੀਗੀ ਇਹਦੀ। ਹੁਣ ਤੁਸੀਂ ਆਪਣੀ ਬਾਹਾਂ ਦੀ ਲੈਂਥ ਨਾਪ ਲੈਣੀ ਆ ਵੀ ਕਿੰਨੇ ਇੰਚ ਤੁਸੀਂ ਬਾਂਹ ਪਾਉਣੀ ਆ। ਇਹ ਇੱਥੋਂ ਇਹਦੀ ਚੁੰਚ ਜਿਹੀ ਵੀ ਥੋੜ੍ਹੀ ਜਿਹੀ ਫਾਲਤੂ ਲੱਗਦੀ ਆ ਮੈਨੂੰ। ਇਹ ਹੈਗੀ ਹੈ ਵੀਹ ਇੰਚ, ਠੀਕ ਹੈ ਜੀ। ਆਪਾਂ ਕਟਿੰਗ ਵੀਹ ਇੰਚ ਦੀ ਕਰ ਲੈਣੀ ਹੈ। ਜਦੋਂ ਆਪਾਂ ਰੈਡੀ ਕਰਨੀ ਆ ਬਾਂਹ, ਉਦੋਂ ਆਪਾਂ ਦੇਖ ਲੈਣਾ, ਫਾਲਤੂ ਕੱਪੜਾ ਆਪਾਂ ਨੇ ਇੱਥੋਂ ਕੱਟ ਕਰ ਦੇਣਾ। ਇੱਧਰੋਂ ਵੀ ਵੀਹ ਆ ਤੇ ਇੱਧਰੋਂ ਆਹ ਦੇਖਿਆ ਨੀ, ਇਹ ਥੋੜ੍ਹੀ ਜਿਹੀ ਚੁੰਚ ਵਾਧੂ ਆ, ਠੀਕ ਹੈ ਜੀ। ਇਹ ਇੱਥੋਂ ਤੁਸੀਂ ਲੈਣਾ ਹੈ ਦੋ ਇੰਚ ਕੱਪੜਾ, ਦੋ ਵੀ ਲੈ ਸਕਦੇ ਹੋ ਤੁਸੀਂ, ਢਾਈ ਵੀ ਲੈ ਸਕਦੇ ਹੋ। ਤੇ ਮੈਂ ਲਵਾਂਗੀ ਇੱਥੋਂ ਸਵਾ ਦੋ ਇੰਚ, ਠੀਕ ਹੈ ਜੀ। ਸਵਾ ਦੋ ਇੰਚ ਤੋਂ ਇਹ ਇੱਧਰ ਨੂੰ ਕਾਟ ਪਾ ਕੇ ਬਸ, ਬਾਂਹ ਕੱਟਣੀ ਵੀ ਬਾਹਲੀ ਉਹਦੇ ਔਖੀ ਨਹੀਂ ਹੈਗੀ, ਬਸ ਇੱਦਾਂ ਕਰ ਦੇਣਾ। ਇਹ ਅੰਦਰ ਨੂੰ ਮੋੜ ਕੇ, ਕਿਉਂਕਿ ਇੱਥੇ ਸੀਣ ਆ ਜਾਣੀ ਹੈ ਨਾ, ਇੱਦਾਂ ਕਰ ਲੈਣਾ। ਨਾਲੇ ਆਪਾਂ ਜਿਹੜੀ ਫਾਲਤੂ ਆ ਚੁੰਚ ਜਿਹੀ ਇਹ ਉਤਾਰ ਦਿੰਦੇ ਹਾਂ। ਆਹ ਲਓ ਜੀ, ਇਹ ਹੋ ਗਈ ਬਾਂਹ ਦੀ ਕਟਿੰਗ। ਤੇ ਮੋਢਾ ਨਾਪ ਲੈਣਾ ਸਾਢੇ ਅੱਠ ਇੰਚ, ਸਾਢੇ ਅੱਠ ਇੰਚ 'ਤੇ ਆਪਾਂ ਨਿਸ਼ਾਨ ਲਾ ਦਾਂਗੇ ਤੇ ਇੱਥੇ ਕੱਟ ਪਾ ਦਾਂਗੇ, ਠੀਕ ਹੈ ਜੀ। ਅੱਗੇ ਮੈਂ ਹਜੇ ਕੱਟ ਨਹੀਂ ਪਾਉਂਗੀ ਕਿਉਂਕਿ ਮੈਂ ਸੋਚ ਰਹੀ ਹਾਂ ਵੀ ਕਫ ਵਾਲੀ ਬਾਂਹ ਬਣਾਵਾਂ, ਬਾਕੀ ਆਪਾਂ ਮੌਕਾ ਦੇਖਾਂਗੇ। ਤੇ ਇੱਥੋਂ ਤੁਸੀਂ ਕੱਪੜਾ ਉਤਾਰ ਦੇਣਾ ਇੱਦਾਂ ਕਰਕੇ। ਲਓ ਜੀ, ਬਸ ਇੰਨਾ ਕੁ ਕੰਮ ਸੀ। ਜਦੋਂ ਸਟਿਚ ਕਰੋਗੇ ਤੁਸੀਂ ਤੇ ਅੱਧੇ ਇੰਚ ਦੀ ਕਾਟ ਤੁਸੀਂ ਉਦੋਂ ਜੜਾਈ ਵੇਲੇ ਪਾ ਸਕਦੇ ਹੋ ਜਦੋਂ ਤੁਸੀਂ ਕਮੀਜ਼ ਦੀ ਕਟਿੰਗ, ਕਮੀਜ਼ ਦੀ ਸਟਿਚਿੰਗ ਕਰਦੇ ਹੋ, ਠੀਕ ਹੈ ਜੀ। ਉਹਦੇ ਨਾਲ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਸਿਖਾਈ ਹੈ ਕਮੀਜ਼ ਦੀ ਕਟਿੰਗ, ਜਿਹੜਾ ਮੇਰਾ ਨਾਪ ਆ, ਮੈਂ ਕਿੱਦਾਂ ਸੂਟ ਨੂੰ ਕਟਿੰਗ ਕਰਦੀ ਹਾਂ, ਸਟਿਚਿੰਗ ਵੀ ਦਿਖਾਉਂਗੀ। ਤੇ ਅਗਲੇ ਬਲੌਗ ਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ ਸਟੇਟ ਸਲਵਾਰ ਕਿੱਦਾਂ ਕੱਟੀ ਦੀ ਹੈ।
ਠੀਕ ਹੈ ਜੀ, ਅੱਜ ਮੈਂ ਤੁਹਾਨੂੰ ਸਿਖਾਈ ਆ ਕਮੀਜ਼ ਦੀ ਕਟਿੰਗ ਕਰਨੀ ਤੇ ਬਾਂਹ ਦੀ ਕਟਿੰਗ ਮੈਂ ਕਿੱਦਾਂ ਕਰਦੀ ਹਾਂ ਤੇ ਤੁਸੀਂ ਕਿੱਦਾਂ ਕਰਦੇ ਹੋ, ਤੁਸੀਂ ਉਹ ਵੀ ਸ਼ੇਅਰ ਕਰ ਦਿਆ ਕਰੋ। ਜੇ ਤੁਹਾਨੂੰ ਮੇਰੀ ਕਟਿੰਗ ਦੇ ਵਿੱਚ ਕੋਈ ਗਲਤੀ ਲੱਗੀ ਆ ਤਾਂ ਤੁਸੀਂ ਉਹ ਵੀ ਦੱਸ ਦਿਓ, ਪਰ ਮੇਰੇ ਸੂਟ ਇਸੇ ਕਟਿੰਗ ਦੇ ਪੂਰੇ ਪ੍ਰੋਪਰ ਫਿੱਟ ਆਉਂਦੇ ਨੇ ਤੇ ਤੁਸੀਂ ਮੇਰੇ ਸੂਟਾਂ ਦੀ ਸਟਿਚਿੰਗ ਦੇਖੀ ਵੇ, ਕਿਉਂਕਿ ਮੈਂ ਆਪਣੇ ਸੀਤੇ ਹੋਏ ਸੂਟ ਹੀ ਵੀਅਰ ਕਰਦੀ ਹਾਂ। ਅਗਲੇ ਬਲੌਗ ਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ ਸਟੇਟ ਸਲਵਾਰ ਕਿੱਦਾਂ ਕੱਟੀ ਜਾਂਦੀ ਹੈ ਤੇ ਕਿੱਦਾਂ ਸਟਿਚ ਕੀਤੀ ਜਾਂਦੀ ਆ, ਤੇ ਇਹ ਸੂਟ ਨੂੰ ਮੈਂ ਕਿੱਦਾਂ ਰੈਡੀ ਕਰੂੰਗੀ ਉਹ ਮੈਂ ਤੁਹਾਨੂੰ ਪਹਿਲਾਂ ਦੱਸਿਆ, ਲੈਸ ਵੀ ਦਿਖਾਈ ਆ, ਉਹ ਲੇਸ ਲਾ ਕੇ ਆਪਾਂ ਪੂਰਾ ਡਿਜ਼ਾਈਨਰ ਪੀਸ ਬਣਾਵਾਂਗੇ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਦੇ ਵਿੱਚ ਜੇ ਤੁਹਾਨੂੰ ਕੋਈ ਚੰਗਾ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵਧੀਆ ਵਧੀਆ ਸੂਟਾਂ ਦੀਆਂ ਵੀਡੀਓ ਲੈ ਕੇ ਆਵਾਂਗੇ ਜੀ ਤੁਹਾਡੇ ਲਈ ਤੇ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਵਾਂਗੇ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ ਸਾਡਾ ਚੈਨਲ ਸਬਸਕ੍ਰਾਈਬ ਕਰਨ ਵਾਸਤੇ, ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ ਜੀ।